ਇੱਕ ਗਾਹਕ ਦੁਕਾਨਦਾਰ ਨੂੰ ਕਰੀਬ 14,000 ਰੁਪਏ ਦਾ ਚੂਨਾ ਲਗਾ ਕੇ ਫਰਾਰ ਹੋ ਗਿਆ। ਮਾਮਲਾ Gurdaspur ਦੇ ਭਾਗ ਸਿੰਘ ਰੋਡ ਤੋਂ ਸਾਹਮਣੇ ਆਇਆ, ਜਿੱਥੇ ਕਿ ਕਪੂਰ ਇਲੈਕਟ੍ਰੋਨਿਕ ਦੇ ਨਾਲ ਤੇ ਦੁਕਾਨ ਕਰਨ ਵਾਲੇ ਦੁਕਾਨਦਾਰ ਵਿਜੇ ਕਪੂਰ ਦੀ ਦੁਕਾਨ ਤੇ ਇੱਕ ਕਰੀਬ 50 ਤੋਂ 60 ਸਾਲ ਉਮਰ ਦਾ ਸਿੱਖ ਵਿਅਕਤੀ ਮੋਟਰਸਾਈਕਲ ਤੇ ਆਉਂਦਾ ਹੈ ਅਤੇ ਦੁਕਾਨ ਤੋਂ ਇੱਕ HomeTheatre ਅਤੇ ਇੱਕ InductionCooker ਪਸੰਦ ਕਰਕੇ ਪੈਕ ਕਰਵਾ ਲੈਂਦਾ ਹੈ। ਤਾਂ ਦੁਕਾਨਦਾਰ ਦੇ ਅਨੁਸਾਰ ਸਮਾਨ ਦੀ ਕੁੱਲ ਕੀਮਤ 13,800 ਰੁਪਏ ਸੀ ਅਤੇ ਪੈਕ ਕਰਵਾਉਣ ਤੋਂ ਬਾਅਦ ਦੁਕਾਨਦਾਰ ਨੂੰ ਗਾਹਕ ਕਹਿੰਦਾ ਹੈ ਕਿ ਸਮਾਨ ਮੋਟਰਸਾਈਕਲ ਤੇ ਬੰਨ੍ਹ ਕੇ ਆਉਣਾ ਹੈ, ਸਮਾਨ ਦੀ ਪੇਮੈਂਟ ਕਰਦਾ ਹਾਂ। ਪਰ ਮਿੰਟਾਂ ਸਕਿੰਟਾਂ ਦੇ ਵਿੱਚ ਗਾਹਕ ਮੋਟਰਸਾਈਕਲ ਅਤੇ ਸਮਾਨ ਸਮੇਤ ਉੱਥੋਂ ਫਰਾਰ ਹੋ ਜਾਂਦਾ ਹੈ। ਦੁਕਾਨਦਾਰ ਵਿਜੇ ਕਪੂਰ ਉਸ ਦੀ ਪਹਿਚਾਣ ਕਰਨ ਦੇ ਲਈ ਆਲੇ ਦੁਆਲੇ ਦੇ CCTV ਕੈਮਰੇ ਖੰਗਾਲ ਰਿਹਾ ਹੈ ਅਤੇ ਪੁਲਿਸ ਨੂੰ ਵੀ ਸ਼ਿਕਾਇਤ ਕੀਤੀ ਜਾ ਚੁੱਕੀ ਹੈ।
ਕੀ ਨਾਮ ਆਪਣਾ, ਕੀ ਕਿਹੜੀ ਦੁਕਾਨ ਆ ਔਰ ਕੀ
ਸਰ ਸਰ, ਮੇਰਾ ਨਾਮ ਵਿਜੇ ਕਪੂਰ ਹੈ। ਸਾਡੀ ਦੁਕਾਨ ਹੈ ਲਾਇਬ੍ਰੇਰੀ ਰੋਡ ਦੇ ਉੱਤੇ ਕਪੂਰ ਇਲੈਕਟ੍ਰੋਨਿਕਸ। ਇੱਕ ਕਸਟਮਰ ਸਵੇਰੇ ਆਇਆ ਸੀਗਾ, ਉਹਨੇ ਇੱਕ HomeTheatre ਲਿੱਤਾ, ਇੱਕ ਇੰਡਕਸ਼ਨ ਲਿੱਤਾ ਸੀ। 13,450 ਰੁਪਏ ਦਾ ਸਮਾਨ ਹੈ। ਕਹਿੰਦਾ ਸੀ ਮੈਂ ਮੋਟਰਸਾਈਕਲ ਬੰਨ੍ਹ ਕੇ ਪੇਮੈਂਟ ਦਿੰਦਾ, ਬਾਅਦ ਚ ਕਿੱਕ ਮਾਰ ਕੇ ਦੌੜ ਗਿਆ, ਪੈਸੇ ਨਹੀਂ ਦੇ ਗਿਆ।
ਇਹ ਕਿੱਦਾਂ ਦਾ ਹੁਲੀਆ ਸੀ ਉਹਦਾ ਔਰ ਕਾਹਦੇ ਤੇ ਆਇਆ ਸੀ?
ਇੱਕ ਸਰਦਾਰ ਜੀ ਸਨ, ਉਮਰ ਕੋਈ ਸੀਗੀ ਉਹਨਾਂ ਦੀ 50 ਤੋਂ 60 ਸਾਲ ਦੇ ਵਿੱਚ ਵਿੱਚ, ਤੇ ਦਾੜ੍ਹੀ ਨੂੰ ਠਾਠੀ ਬੰਨ੍ਹੀ ਸੀ ਉਹਨੇ।
ਕਾਹਦੇ ਤੇ ਆਏ ਸੀ?
ਮੋਟਰਸਾਈਕਲ ਤੇ।
ਕਿਹੜਾ ਮੋਟਰਸਾਈਕਲ?
ਪਲਸਰ।
ਪਲਸਰ। ਦੇਖਿਆ ਕਿਹੜੇ ਰੰਗ ਦਾ, ਨੰਬਰ ਦੇਖਿਆ ਕੋਈ ਉਹਦਾ?
ਨਹੀਂ ਜੀ, ਨੰਬਰ ਨਹੀਂ ਨੋਟ ਕੀਤਾ ਜੀ।
ਕੋਈ ਕੈਮਰਾ ਨਹੀਂ ਹੈਗਾ ਇੱਥੇ?
ਸਰ, ਉਸ ਵੇਲੇ ਲਾਈਟ ਵਗੈਰਾ ਗਈ ਦੀ ਸੀਗੀ।
ਲਾਈਟ ਗਈ ਸੀ, ਕੈਮਰੇ ਔਨ ਨਹੀਂ ਸੀ?
ਹਾਂਜੀ, ਹਾਂ।
ਤੇ ਕਿੰਨੇ ਕੁ ਦਾ ਸਮਾਨ ਸੀ ਉਹ?
13,450 ਰੁਪਏ ਦਾ।
ਕੀ ਕੀ ਸੀ?
ਇੱਕ HomeTheatre ਸੀਗਾ, ਇੱਕ ਇੰਡਕਸ਼ਨ ਸੀਗਾ।
ਤੇ ਤੁਸੀਂ ਕੰਪਲੇਂਟ ਕੀਤੀ ਇਹਦੀ ਕੋਈ?
ਹਾਂਜੀ।
ਕੰਪਲੇਂਟ ਕੀਤੀ ਕਿਤੇ?
ਉਹ 112 ਨੰਬਰ ਪਹਿਲੇ ਕੰਟਰੋਲ ਰੂਮ 'ਚ ਲਿਖਾਇਆ ਸੀ ਤੇ 112 ਨੰਬਰ ਵਾਲੇ ਆਏ ਸੀ, ਪੁੱਛ ਕੇ ਚਲੇ ਗਏ ਨੇ। ਉਹ ਚੱਲੇ ਆ ਪੁਲਿਸ ਸਟੇਸ਼ਨ ਲਿਖਾਉਣ ਵਾਸਤੇ।
Gurdaspur ਤੋਂ ਲਵਪ੍ਰੀਤ ਸਿੰਘ ਖੁਸ਼ੀਪੁਰ ਦੀ ਰਿਪੋਰਟ।